ਤੇਰੇ ਬਣਾ ਲਈ ਯਾਰ ਲਾਈਟ ਨਾ ਕਰਨਾ ਨਾਲ ਤੂੰ ਉਹ ਵੀ ਆਪਣਾ ਕੰਮ ਆਪਣੇ ਵੀ ਬਣਾਓ। ਚੱਲੀ ਜਾਂਦਾ ਬਾਈ।
ਆਪਣੇ ਰੁਪਿੰਦਰ, ਮਾੜਾ ਜਿਹਾ ਵਿੱਚੋਂ ਵੀ ਬਣਾ ਲਈ ਦੁਬਾਰਾ ਚੜ ਕੇ ਕਹਿਣਾ ਨਾਲ ਚੜ।
ਦੇਖਿਓ ਸਰ ਉੱਪਰ।
ਹੈ ਤਾਂ ਟਕਿਆ ਹੀ।
ਸਰ, ਇੱਧਰ ਦੇਖਿਓ ਇੱਕ। ਉੱਪਰ ਦੇਖਿਓ ਸਰ ਮਾੜਾ ਜਿਹਾ ਫੋਨ। Sir, please.
ਜ਼ਿਆਦਾ।
ਲੜਨੇ।
ਖੜਾ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ, ਤੇ ਜਿਹੜੀ ਜਦੋਂ ਵੈਰੀਫਾਈ ਕੀਤਾ ਤੇ ਉਹਦੇ ਸਿਰ 'ਚ ਅਹ, ਸੱਟ ਹੋਣ ਕਰਕੇ ਜ਼ਿਆਦਾ ਜਿਹੜਾ ਇੰਸੀਡੈਂਟ ਹੈ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਡੀਐਸਪੀ ਤਪਾ ਮਾਨਵਜੀਤ ਸਿੰਘ, ਐਸਐਚ
ਚਲੋ ਸਰ, ਕਰ ਲਓ।
ਮਾਈਕ ਮਾਈਕ ਵਾਲਾ ਤਾਂ ਨਹੀਂ।
ਆ ਮੇਰੀ ਕੋਈ ਫੋਟੋ ਨਹੀਂ ਹੈਗੀ, ਇੰਨੀ ਫੋਟੋ ਨਹੀਂ। ਮੈਨੂੰ ਇੱਕ ਦਿਨ ਕਹਿੰਦਾ ਕਹਿੰਦਾ ਯਾਰ ਤੇਰੀ ਕੋਈ ਚੱਜ ਦੀ ਫੋਟੋ ਰੱਖ ਲੈ ਕੇ ਕੱਢ ਕੇ।
ਹਾਂਜੀ, ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਇਹਦੇ ਵਿੱਚ ਅ, ਜਿਹੜਾ ਸਾਡਾ ਸੱਤ ਛੇ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸ਼ਾਮ ਰਾਤ ਸਾਢੇ ਗਿਆਰਾਂ ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਬਰਨਾਲਾ ਬਠਿੰਡਾ ਹਾਈਵੇ ਤੇ ਇੱਕ ਟਰੱਕ ਹੈ, ਉਹਦੇ ਵਿੱਚ ਇੱਕ ਡੈੱਡ ਬੋਡੀ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਤਪਾ ਮਾਨਵਜੀਤ ਸਿੰਘ, ਐਸਐਚਓ ਰੂੜੇ ਕਲ ਰੂੜੇਕੇ ਕਲਾ ਰੁਪਿੰਦਰ ਕੌਰ ਤੇ ਸਪੈਸ਼ਲ ਟੀਮ ਸੀਆਈਏ ਤੇ ਉਹਦੇ ਨਾਲ ਹੀ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ, ਇਹਨਾਂ ਦੀ ਟੀਮਾਂ ਗਠਿਤ ਕੀਤੀਆਂ ਗਈਆਂ। ਨਾਲ ਹੀ technical cell, special cell, cyber cell ਸਾਡਾ ਜਿਹੜਾ ਬਰਨਾਲੇ ਦਾ, ਉਹਨਾਂ ਦੀ ਨਾਲ ਅਸੀਂ ਇਹ ਇੱਕ ਬਲਾਈਂਡ ਮਰਡਰ ਨੂੰ ਟਰੇਸ ਕੀਤਾ। ਇਹਦੇ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਟਰੱਕ ਡਰਾਈਵਰ ਹੈ, ਇਹ ਇੱਕ ਸੁਦਰਸ਼ਨ ਕੈਰੀਅਰ ਕੰਪਨੀ ਹੈ ਨੋਇਡਾ, ਉਹਦੇ ਵਿੱਚ ਐਜ਼ ਅ ਟਰੱਕ ਡਰਾਈਵਰ ਕੰਮ ਕਰਦਾ ਸੀ। ਤੇ ਉਹ ਜਦੋਂ ਉਹਨਾਂ ਨੋਇਡਾ ਤੋਂ ਚੱਲ ਕੇ ਉਹਨਾਂ ਆਪਣਾ ਬਠਿੰਡੇ ਜਦੋਂ ਆਪਣਾ ਸਮਾਨ ਲਾਇਆ, ਉਸ ਤੋਂ ਬਾਅਦ ਉਹ ਜਦੋਂ ਬਠਿੰਡੇ ਤੋਂ ਬਰਨਾਲੇ, ਟਰੱਕ ਡਰਾਈਵਰ ਦਾ ਨਾਂ ਹੈਗਾ ਤਜਿੰਦਰ ਸਿੰਘ ਪੁੱਤਰ ਬਦਨ ਸਿੰਘ, ਵਾਸੀ ਨਗਲਾ ਧਨੀ, ਜ਼ਿ- ਜ਼ਿਲ੍ਹਾ ਈਟਾ, ਯੂਪੀ, ਇਹ ਇੱਥੋਂ ਦਾ ਰਹਿਣ ਵਾਲਾ ਸੀ। ਤੇ ਜਦੋਂ ਇਹ ਬਠਿੰਡੇ ਤੋਂ ਬਰਨਾਲੇ ਵੱਲ ਅੰਬਾਲੇ ਇਹਨੇ ਜਾਣਾ ਸੀਗਾ ਤੇ ਬਠਿੰਡਾ ਬਰਨਾਲਾ ਹਾਈਵੇ ਤੇ ਇਹਨੂੰ ਦੋ ਵਿਅਕਤੀ, ਇੱਕ ਮੇਲ ਤੇ ਜੈਂਟਸ ਤੇ ਇੱਕ ਔਰਤ, ਇਹ ਆਪਸ ਵਿੱਚ ਹਸਬੈਂਡ ਵਾਈਫ ਹੈ, ਦੋਨਾਂ ਦਾ ਨਾਂ ਹੈਗਾ ਅ, ਜਸਵੰਤ ਸਿੰਘ ਅਤੇ ਅੰਜੂ। ਇਹ ਰਹਿਣ ਵਾਲੇ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ, ਹਾਲ ਆਬਾਦ, ਤੇ ਇਹ ਉੱਥੋਂ ਦੇ ਰਹਿਣ ਵਾਲੇ ਸੀ। ਇਹਨਾਂ ਨੇ ਲਿਫਟ ਲਈ ਤੇ ਲਿਫਟ ਲੈਣ ਨਾਲ ਇਹ ਉਹਦੇ ਟਰੱਕ ਡਰਾਈਵਰ ਦੇ ਨਾਲ ਟਰੱਕ ਵਿੱਚ ਹਮਸਵਾਰ ਹੋ ਕੇ ਇਹ ਜਦੋਂ ਬਰਨਾਲੇ ਵੱਲ ਜਾ ਰਹੇ ਸੀਗੇ ਤੇ ਇਹਨਾਂ ਦੀ ਜੋ ਇਹਨਾਂ ਦੇ ਜੋ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਸੀ। ਤੇ ਉਸ ਅ, ਅ, ਵਾਰਦਾਤ ਨੂੰ ਅੰਜਾਮ ਦੇਣ ਲਈ ਜਦੋਂ ਇਹ ਕਰਨ ਲੱਗੇ ਤੇ ਇਹਨਾਂ ਦੀ ਆਪਸ ਵਿੱਚ ਦੋਨਾਂ ਅ, ਟਰੱਕ ਡਰਾਈਵਰ ਨਾਲ ਝੜਪ ਹੋ ਗਈ, ਜਿਹਦੇ ਵਿੱਚ ਇਹਨਾਂ ਨੇ ਅ, ਪਾਨਾ ਲੋਹਾ ਜੋ ਟਰੱਕ ਵਿੱਚ ਪਿਆ ਸੀਗਾ ਉਹਦੀ ਵਰਤੋਂ ਕਰਕੇ ਐਜ਼ ਹਥਿਆਰ ਉਹਨੂੰ ਵਰਤ ਕੇ ਉਹ ਜਿਹੜਾ ਮ੍ਰਿ- ਉਹਨੂੰ ਡਰਾਈਵਰ ਅ, ਤਜਿੰਦਰ ਸਿੰਘ ਹੈ, ਉਹ ਸੱਟਾਂ ਮਾਰ ਕੇ ਉਹ ਜਿਹਦੇ ਨਾਲ ਉਹਦੀ ਡੈਥ ਹੋ ਜਾ- ਹੋ ਜਾਂਦੀ ਹੈ। ਆਪਸ ਵਿੱਚ ਹੁਣ ਤੱਕ ਦੀ ਜੋ ਪੁੱਛਗਿੱਛ ਵਿੱਚ ਆਇਆ, ਆਪਸ ਜਾਣ ਪਛਾਣ ਨਹੀਂ ਸੀ, ਪਰ ਇਹਨਾਂ ਨੇ ਲਿਫਟ ਲੈਣ ਕਰਕੇ ਉਹਨੇ ਟਰੱਕ ਡਰਾਈਵਰ ਨੇ ਇਹਨਾਂ ਨੂੰ ਲਿਫਟ ਦਿੱਤੀ ਤੇ ਰਸਤੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਅ, ਹੁਣ ਤੱਕ ਇਹਨਾਂ ਤੇ ਫਿਲਹਾਲ ਤੱਕ ਕੋਈ ਮੁਕੱਦਮਾ ਨਹੀਂ ਦਰਜ, ਪਰ ਜੋ ਇਹ ਹੁਣ ਤੱਕ ਹੈ ਇਹ ਅ, ਜਿਹੜਾ ਅ, ਅ, ਹੈਗਾ ਅ, ਜਸਵੰਤ ਸਿੰਘ, ਇਹ ਪਹਿਲਾਂ ਵੀ ਅ, ਦੱਸ ਰਿਹਾ, ਇਹਦੇ ਦੱਸਣ ਮੁਤਾਬਕ ਇਹ ਟਰੱਕ ਚਲਾਉਂਦਾ ਰਿਹਾ ਤੇ ਹੁਣ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਜਿਹੜੀ ਲੜਕੀ ਹੈਗੀ ਹੈ ਹੋਣੀ ਹੈ ਬਾਈ ਸਾਲ ਦੀ, ਲੜਕਾ ਪੱਚੀ ਕੁ ਸਾਲ ਦਾ ਹੈਗਾ। ਇਹ ਅਸੀਂ ਸਾਰੇ ਐਂਗਲ ਤੋਂ ਚੈੱਕ ਕਰ ਰਹੇ ਹਾਂ। ਫਿਲਹਾਲ ਤਾਂ ਅਸੀਂ ਜਿਹੜੇ ਉਹ- ਉਹਨਾਂ ਵੱਲੋਂ ਜੋ ਹਥਿਆਰ ਵਰਤਿਆ ਗਿਆ ਪਲੱਸ ਮੋਬਾਈਲ ਹੈ, ਜਿਹੜਾ ਡਰਾਈਵਰ ਦਾ ਆਪਣਾ ਮੋਬਾਈਲ ਹੈ, ਉਹਦੀ ਰਿਕਵਰੀ ਹੋਈ ਹੈ। ਆਹ ਜਿਹੜਾ ਤੁਹਾਡਾ ਹਨੀ ਟਰੈਪ ਦਾ ਐਂਗਲ ਹੈ, ਇਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਂ, ਪੈਸੇ ਦੇ ਵਿੱਚ ਉਹਦੇ ਵ- ਜੋ ਇਹਨਾਂ ਹੁਣ ਤੱਕ ਆਇਆ ਕਿ ਉਹਦੇ ਕੋਲ ਪੰਦਰਾਂ ਸੌ ਰੁਪਏ ਸੀਗੇ। ਹਾਂ, ਉਹ ਹੋਰ ਇਹਨਾਂ ਹੋਰ ਇਹ ਜਾਂ ਮੋਬਾਈਲ ਰਿਕਵਰ। ਹਾਂ, ਰਿਮਾਂਡ ਅਸੀਂ ਲਿਆ।